ਮੂਵੀ ਤੇ ਦਿਲ ਆ ਗਿਆ ਯਾਰ, ਪਹਿਲਾਂ ਨਾਲੋਂ ਵੀ ਪੂਰੀ ਬੈਸਟ ਮੂਵੀ ਬਣੀ ਹੋਈ ਹੈ ਯਾਰ।
ਪਾੜ ਕੇ ਵਿਖਾ ਗਾ।
ਪਾੜਦਾ ਮੈਂ?
ਪਾੜ ਦੇ।
ਕੱਪੜੇ ਪਾੜਨੇ ਪੈਣੇ ਯਾਰ, ਵਿਆਹ 'ਚ ਦਿਲ ਦਿਖੂਗਾ ਯਾਰ। ਪੰਮਾ ਬਾਈ ਪੰਮਾ ਬੋਲਦਾ।
ਹਾਏ ਹਾਏ, ਸੀਟੀ ਵੱਜੀ ਪੂਰੀ ਫਿਰ ਹੈ।
ਪੂਰੀ ਘੈਂਟ। ਅਸੀਂ ਕਹਿਣਾ ਚਾਹੁੰਦੇ ਹਾਂ ਮੂਵੀ ਬਹੁਤ ਘੈਂਟ ਹੈ, 3 warning 3 ਵੀ ਆਣੀ ਚਾਹੀਦੀ ਹੈ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। Warning 2 ਮੂਵੀ ਅੱਜ ਪੰਜਾਬ ਦੇ ਤੇ ਵਰਲਡ ਵਾਈਡ ਸਿਨੇਮਿਆਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ ਤੇ ਅੱਜ ਜਾਣਦੇ ਹਾਂ ਦਰਸ਼ਕਾਂ ਤੋਂ ਕਿੱਦਾਂ ਲੱਗੀ ਮੂਵੀ। ਮੂਵੀ ਦੇ ਪੋਸਟਰ ਮੇਰੇ ਪਿੱਛੇ ਹੈਗਾ ਤੇ ਮੂਵੀ ਦੀ ਆਡੀਅੰਸ ਮੂਵੀ ਦੇਖ ਕੇ ਬਾਹਰ ਆ ਰਹੀ ਹੈ ਤੇ ਜਾਣਦੇ ਹਾਂ ਕਿੱਦਾਂ ਲੱਗੀ ਉਹਨਾਂ ਨੂੰ ਮੂਵੀ, ਕਿੰਨੇ ਸਟਾਰ ਉਹ ਦੇਣਾ ਚਾਹੁੰਦੇ ਨੇ। ਮੁੰਡੇ ਚੋਬਰ ਮੁੰਡੇ ਫਿਲਮ ਵੇਖਣ ਆਏ ਨੇ, ਐਨਕਾਂ ਸ਼ੈਨਕਾਂ ਲੱਗੀਆਂ ਹੋਈਆਂ ਨੇ, ਚਾਹੇ ਹਨੇਰਾ ਹੈਗਾ। ਮੈਂ ਤੁਹਾਡੀ ਇੱਜ਼ਤ ਕਰੀ ਜਾਂਦਾ, ਤੁਸੀਂ ਐਨਕਾਂ ਹੀ ਲਾਤੀਆਂ।
ਨਹੀਂ ਨਹੀਂ ਭਰਾਵਾ, ਲਾਤੀਆਂ ਸੀ, ਸਾਨੂੰ ਲੱਗ ਗਿਆ ਪਰ ਸਾਡੇ ਵਧੀਆ ਨਹੀਂ ਲੱਗੀ।
ਬਾਕੀ ਗੱਲਾਂ ਦੀ ਗੱਲਾਂ ਬਾਈ, ਮੂਵੀ ਬਹੁਤ ਸੋਹਣੀ ਸੀਗੀ ਯਾਰ।
ਯਾਰ ਕੀ ਬਾਤ ਹੈ ਯਾਰ।
ਮੂਵੀ ਤੇ ਦਿਲ ਆ ਗਿਆ ਯਾਰ, ਪਹਿਲਾਂ ਨਾਲੋਂ ਵੀ ਪੂਰੀ ਬੈਸਟ ਮੂਵੀ ਬਣੀ ਹੋਈ ਹੈ ਯਾਰ।
ਅੱਛਾ, ਦਿਲ ਪਾੜ ਕੇ ਵਿਖਾ ਗਾ।
ਹਾਂ ਯਾਰ। ਪਾੜਦਾ ਮੈਂ?
ਪਾੜ ਦੇ।
ਕੱਪੜੇ ਪਾੜਨੇ ਪੈਣੇ ਯਾਰ, ਵਿਆਹ 'ਚ ਦਿਲ ਦਿਖੂਗਾ ਯਾਰ।
ਮਤਲਬ ਮੂਵੀ ਸਿਰਾ ਹੈਗੀ ਹੈ।
ਮੂਵੀ ਬਿਲਕੁਲ ਘੈਂਟ ਹੈ ਯਾਰ, ਪੰਮਾ ਬਾਈ ਪੰਮਾ ਬੋਲਦਾ।
ਹਾਏ ਹਾਏ ਹਾਏ, ਸੀਟੀ ਵੱਜੀ ਪੂਰੀ ਫਿਰ ਹੈ।
ਪੂਰੀ ਘੈਂਟ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਇੱਥੇ ਹੀ ਰਹਿੰਦੇ ਹਾਂ ਬਾਈ, ਮਾਨਸਾ ਪਿੰਡ ਆ ਆਪਣਾ, ਇੱਥੇ 70 ਸੈਕਟਰ ਹੀ ਰਹਿੰਦੇ ਆ।
ਅੱਛਾ, ਮਾਨਸਾ ਪਿੰਡ ਹੈਗਾ। ਤੇ ਕੀ ਕਰਦੇ ਕੀ ਹੋ?
ਆਨਲਾਈਨ ਕੰਮ ਕਰਦੇ ਆ ਬਾਈ। ਹਾਂਜੀ
ਅੱਜ ਸਾਰੇ ਮਤਲਬ ਆਏ ਚੋਬਰ ਇਕੱਠੇ ਫਿਲਮਾਂ ਵੇਖਣ ਹੈ।
ਹਾਂਜੀ ਹਾਂਜੀ। ਹੋਰ
ਆਏ ਆ, ਠੀਕ ਹੈ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਮੂਵੀ ਬਹੁਤ ਘੈਂਟ ਹੈ, 3 warning 3 ਵੀ ਆਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ। ਸੋ warning movie world wide release ਹੋ ਚੁੱਕੀ ਹੈ ਤਾਂ ਪੰਜਾਬ ਦੇ ਸਿਨੇਮਿਆਂ ਦੇ ਵਿੱਚ ਅੱਜ ਜਿਹੜੀ ਪੂਰਾ ਜਿਹੜਾ ਰਸ਼, ਜਿਹੜੇ ਹਾਊਸ ਹੀ ਫੁੱਲ ਮਿਲੇ ਤੇ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੀ ਫੁੱਲ ਫਿਲਮ ਹੈਗੀ ਹੈ ਉਹ ਜਿਹੜੀ ਬਹੁਤ ਹੀ ਆਪਣੀ ਕਮੇਡੀ ਵੀ ਹੈਗੀ ਹੈ, ਜਿਸ ਦੇ ਵਿੱਚ ਬਹੁਤ ਅੱਛਾ ਮੈਸੇਜ ਵੀ ਹੈਗਾ। ਮੈਸੇਜ ਤੁਸੀਂ ਦੇਖਣ ਲਈ ਮੂਵੀ ਦੇਖੋ। ਪਿੱਛੇ ਤੁਸੀਂ ਦੇਖ ਸਕਦੇ ਹੋ ਪੰਮੇ ਬਾਈ ਦੀ ਐਕਟਿੰਗ, ਗੇਜਾ ਜਿਹੜੇ ਕਿ ਗਿੱਪੀ ਗਰੇਵਾਲ ਹੈਗੇ ਨੇ, ਤਾਂ ਬਹੁਤ ਵਧੀਆ ਮੂਵੀ ਤੇ ਮੂਵੀ ਦੇ ਰਿਵਿਊ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਖੁਦ ਮੂਵੀ ਦੇਖੋ ਤੇ ਆਪਣਾ ਕਮੈਂਟ ਜ਼ਰੂਰ ਸਾਂਝਾ ਕਰੋ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।
ਮੂਵੀ ਤੇ ਦਿਲ ਆ ਗਿਆ ਯਾਰ, ਪਹਿਲਾਂ ਨਾਲੋਂ ਵੀ ਪੂਰੀ ਬੈਸਟ ਮੂਵੀ ਬਣੀ ਹੋਈ ਹੈ ਯਾਰ।
ਪਾੜ ਕੇ ਵਿਖਾ ਗਾ।
ਪਾੜਦਾ ਮੈਂ?
ਪਾੜ ਦੇ।
ਕੱਪੜੇ ਪਾੜਨੇ ਪੈਣੇ ਯਾਰ, ਵਿਆਹ 'ਚ ਦਿਲ ਦਿਖੂਗਾ ਯਾਰ। ਪੰਮਾ ਬਾਈ ਪੰਮਾ ਬੋਲਦਾ।
ਹਾਏ ਹਾਏ ਹਾਏ, ਸੀਟੀ ਵੱਜੀ ਪੂਰੀ ਫਿਰ ਹੈ।
ਪੂਰੀ ਘੈਂਟ। ਅਸੀਂ ਕਹਿਣਾ ਚਾਹੁੰਦੇ ਹਾਂ ਮੂਵੀ ਬਹੁਤ ਘੈਂਟ ਹੈ, 3 warning 3 ਵੀ ਆਣੀ ਚਾਹੀਦੀ ਹੈ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। Warning 2 ਮੂਵੀ ਅੱਜ ਪੰਜਾਬ ਦੇ ਤੇ ਵਰਲਡ ਵਾਈਡ ਸਿਨੇਮਿਆਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ ਤੇ ਅੱਜ ਜਾਣਦੇ ਹਾਂ ਦਰਸ਼ਕਾਂ ਤੋਂ ਕਿੱਦਾਂ ਲੱਗੀ ਮੂਵੀ। ਮੂਵੀ ਦੇ ਪੋਸਟਰ ਮੇਰੇ ਪਿੱਛੇ ਹੈਗਾ ਤੇ ਮੂਵੀ ਦੀ ਆਡੀਅੰਸ ਮੂਵੀ ਦੇਖ ਕੇ ਬਾਹਰ ਆ ਰਹੀ ਹੈ ਤੇ ਜਾਣਦੇ ਹਾਂ ਕਿੱਦਾਂ ਲੱਗੀ ਉਹਨਾਂ ਨੂੰ ਮੂਵੀ, ਕਿੰਨੇ ਸਟਾਰ ਉਹ ਦੇਣਾ ਚਾਹੁੰਦੇ ਨੇ। ਮੁੰਡੇ ਚੋਬਰ ਮੁੰਡੇ ਫਿਲਮ ਵੇਖਣ ਆਏ ਨੇ, ਐਨਕਾਂ ਸ਼ੈਨਕਾਂ ਲੱਗੀਆਂ ਹੋਈਆਂ ਨੇ, ਚਾਹੇ ਹਨੇਰਾ ਹੈਗਾ। ਮੈਂ ਤੁਹਾਡੀ ਇੱਜ਼ਤ ਕਰੀ ਜਾਂਦਾ, ਤੁਸੀਂ ਐਨਕਾਂ ਹੀ ਲਾਤੀਆਂ।
ਨਹੀਂ ਨਹੀਂ ਭਰਾਵਾ, ਲਾਤੀਆਂ ਸੀ, ਸਾਨੂੰ ਲੱਗ ਗਿਆ ਪਰ ਸਾਡੇ ਵਧੀਆ ਨਹੀਂ ਲੱਗੀ।
ਬਾਕੀ ਗੱਲਾਂ ਦੀ ਗੱਲਾਂ ਬਾਈ, ਮੂਵੀ ਬਹੁਤ ਸੋਹਣੀ ਸੀਗੀ ਯਾਰ।
ਯਾਰ ਕੀ ਬਾਤ ਹੈ ਯਾਰ।
ਮੂਵੀ ਤੇ ਦਿਲ ਆ ਗਿਆ ਯਾਰ, ਪਹਿਲਾਂ ਨਾਲੋਂ ਵੀ ਪੂਰੀ ਬੈਸਟ ਮੂਵੀ ਬਣੀ ਹੋਈ ਹੈ ਯਾਰ।
ਅੱਛਾ, ਦਿਲ ਪਾੜ ਕੇ ਵਿਖਾ ਖਾ।
ਹਾਂ ਯਾਰ, ਪਾੜਦਾ ਮੈਂ ਕੱਪੜੇ ਪਾੜਨੇ ਪੈਣੇ ਯਾਰ, ਵਿਆਹ ਚ ਦਿਲ ਦਿਖੂਗਾ ਯਾਰ।
ਪਾੜ ਦੇ। ਮਤਲਬ ਮੂਵੀ ਸਿਰਾ ਹੈਗੀ ਹੈ।
ਮੂਵੀ ਬਿਲਕੁਲ ਘੈਂਟ ਹੈ ਯਾਰ, ਪੰਮਾ ਬਾਈ ਪੰਮਾ ਬੋਲਦਾ,
ਹਾਏ ਹਾਏ ਹਾਏ, ਸੀਟੀ ਵੱਜੀ ਪੂਰੀ ਫਿਰ ਹੈ।
ਪੂਰੀ ਘੈਂਟ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਇੱਥੇ ਹੀ ਰਹਿੰਦੇ ਹਾਂ ਬਾਈ, ਮਾਨਸਾ ਪਿੰਡ ਆ ਆਪਣਾ, ਇੱਥੇ 70 ਸੈਕਟਰ ਹੀ ਰਹਿੰਦੇ ਹਾਂ।
ਅੱਛਾ, ਮਾਨਸਾ ਪਿੰਡ ਹੈਗਾ। ਤੇ ਕੀ ਕਰਦੇ ਕੀ ਹੋ?
ਆਨਲਾਈਨ ਕੰਮ ਕਰਦੇ ਹਾਂ ਬਾਈ। ਹਾਂਜੀ
ਅੱਜ ਸਾਰੇ ਮਤਲਬ ਆਏ ਚੋਬਰ ਇਕੱਠੇ ਫਿਲਮਾਂ ਵੇਖਣ ਹੈ।
ਹਾਂਜੀ ਹਾਂਜੀ। ਹੋਰ
ਆਏ ਆ, ਠੀਕ ਹੈ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਮੂਵੀ ਬਹੁਤ ਘੈਂਟ ਹੈ, 3 warning 3 ਵੀ ਆਉਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ। ਸੋ warning movie world wide release ਹੋ ਚੁੱਕੀ ਹੈ ਤਾਂ ਪੰਜਾਬ ਦੇ ਸਿਨੇਮਿਆਂ ਦੇ ਵਿੱਚ ਅੱਜ ਜਿਹੜੀ ਪੂਰਾ ਜਿਹੜਾ ਰਸ਼, ਜਿਹੜੇ ਹਾਊਸ ਹੀ ਫੁੱਲ ਮਿਲੇ ਤੇ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੀ ਫੁੱਲ ਫਿਲਮ ਹੈਗੀ ਹੈ ਉਹ ਜਿਹੜੀ ਬਹੁਤ ਹੀ ਆਪਣੀ ਕਮੇਡੀ ਵੀ ਹੈਗੀ ਆ, ਜਿਸ ਦੇ ਵਿੱਚ ਬਹੁਤ ਅੱਛਾ ਮੈਸੇਜ ਵੀ ਹੈਗਾ। ਮੈਸੇਜ ਤੁਸੀਂ ਦੇਖਣ ਲਈ ਮੂਵੀ ਦੇਖੋ। ਪਿੱਛੇ ਤੁਸੀਂ ਦੇਖ ਸਕਦੇ ਹੋ ਪੰਮੇ ਬਾਈ ਦੀ ਐਕਟਿੰਗ, ਗੇਜਾ ਜਿਹੜੇ ਕਿ ਗਿੱਪੀ ਗਰੇਵਾਲ ਹੈਗੇ ਨੇ, ਤਾਂ ਬਹੁਤ ਵਧੀਆ ਮੂਵੀ ਤੇ ਮੂਵੀ ਦੇ ਰਿਵਿਊ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਖੁਦ ਮੂਵੀ ਦੇਖੋ ਤੇ ਆਪਣਾ ਕਮੈਂਟ ਜ਼ਰੂਰ ਸਾਂਝਾ ਕਰੋ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।